ਸੋਇ ਸੁਣੰਦੜੀ ਮੇਰਾ ਤਨ ਮਨ ਮਉਲਾ, ਨਾਮੁ ਜਪੰਦੜੀ ਲਾਲੀ। ਪੰਧਿ ਜੁਲੰਦੜੀ ਮੇਰਾ ਅੰਦਰ ਠੰਢਾ, ਗੁਰ ਦਰਸਨ ਦੇਖ ਨਿਹਾਲੀ। ਗੁਰੂ ਅਰਜਨ ਦੇਵ ਜੀ ਮਹਾਰਾਜ ਇਹਨਾਂ ਤੁਕਾਂ ਦੇ ਵਿੱਚ, ਇਸ ਸ਼ਲੋਕ ਦੇ ਵਿੱਚ ਫਰਮਾਨ ਕਰਦੇ ਨੇ ਕਿ ਜਦੋਂ ਅਸੀਂ ਕਿਸੇ ਅਧਿਆਤਮਿਕ ਰਸਤੇ ਤੇ ਚੱਲਣਾ ਹੋਵੇ ਜਾਂ ਅਸੀਂ ਰੱਬ ਦੇ ਮਾਰਗ ਤੇ ਚੱਲਣਾ ਹੋਵੇ, ਤਾਂ ਪਹਿਲਾਂ ਪਹਿਲਾਂ ਸਾਨੂੰ ਕੋਈ ਇੱਧਰੋਂ ਉੱਧਰੋਂ ਸੁਣਨ ਨੂੰ ਗੱਲਾਂ ਮਿਲਦੀਆਂ ਨੇ ਕਿ ਪਰਮਾਤਮਾ ਬੜਾ ਦਇਆਵਾਨ ਹੈ, ਉਹਦੇ ਗੁਣਾਂ ਦੀ ਗੱਲ ਹੁੰਦੀ ਹੈ। ਤੇ ਗੁਰੂ ਸਾਹਿਬ ਇਸ ਸ਼ਲੋਕ ਦੇ ਵਿੱਚ ਫਰਮਾਨ ਕਰਦੇ ਨੇ, ਸੋਇ ਸੁਣੰਦੜੀ ਮੇਰਾ ਤਨ ਮਨ ਮਉਲਾ। ਕਹਿੰਦੇ ਜਦੋਂ ਮੈਂ ਉਸ ਪਰਮਾਤਮਾ ਦੀਆਂ ਇਹ ਸਿਫਤ ਸਲਾਹਾਂ ਸੁਣੀਆਂ ਨਾ, ਤੇ ਮੇਰੇ ਮਨ ਦੇ ਵਿੱਚ ਵੀ ਤੇ ਮੇਰੇ ਤਨ ਦੇ ਵਿੱਚ ਵੀ ਬੜੀ ਆਨੰਦ ਆ ਗਿਆ, ਮੇਰਾ ਮੌਲ ਗਿਆ। ਮੌਲ ਗਿਆ ਮਤਲਬ ਇੱਦਾਂ ਹੁੰਦਾ ਕਿ ਜਿਵੇਂ ਇੱਕ ਕੋਈ ਬਗੀਚਾ ਪੂਰਾ ਫੁੱਲਾਂ ਦੇ ਨਾਲ ਖਿੜ ਜਾਂਦਾ ਹੈਗਾ, ਰੌਣਕਾਂ ਆ ਜਾਂਦੀਆਂ ਨੇ। ਤੇ ਭਾਵ ਜਦੋਂ ਮੈਂ ਉਸ ਪਰਮਾਤਮਾ ਦੀਆਂ ਸਿਫਤ ਸਲਾਹਾਂ ਸੁਣੀਆਂ ਵੀ ਪਰਮਾਤਮਾ ਕੀ ਹੈ, ਕੀ ਕੀ ਸਾਨੂੰ ਦਿੰਦਾ ਹੈ, ਤੇ ਜਦੋਂ ਇਹ ਸਾਰਾ ਕੁਝ ਮੈਨੂੰ ਸੁਣਨ ਨੂੰ ਮਿਲਿਆ ਤੇ ਮੇਰਾ ਤਨ ਵੀ ਤੇ ਮੇਰਾ ਮਨ ਵੀ ਮੌਲ ਗਿਆ, ਖਿੜ ਗਿਆ, ਇੱਕ ਪੂਰੀ ਬਹਾਰ ਦੇ ਵਿੱਚ ਜਿਹੜਾ ਆ ਗਿਆ। ਸੋਇ ਸੁਣੰਦੜੀ ਮੇਰਾ ਤਨ ਮਨ ਮਉਲਾ, ਨਾਮੁ ਜਪੰਦੜੀ ਲਾਲੀ। ਤੇ ਕਹਿੰਦੇ ਜਦੋਂ ਮੈਂ ਉਸ ਪਰਮਾਤਮਾ ਦਾ ਨਾਮ ਸਿਮਰਨਾ ਸ਼ੁਰੂ ਕੀਤਾ, ਜਪਣਾ ਸ਼ੁਰੂ ਕੀਤਾ, ਤੇ ਮੇਰੇ ਜ਼ਿੰਦਗੀ ਦੇ ਵਿੱਚ ਨਾ ਇਹ ਪੂਰੀ ਭਰਪੂਰ ਹੋ ਗਈ ਮੇਰੀ ਜ਼ਿੰਦਗੀ। ਜਿਵੇਂ ਬੰਦਾ ਜਦੋਂ ਬਹੁਤ ਜ਼ਿਆਦਾ ਖੁਸ਼ ਹੁੰਦਾ ਨਾ ਤਾਂ ਚਿਹਰਾ ਲਾਲ ਹੋ ਜਾਂਦਾ ਹੈਗਾ, ਜੀਵਨ ਵੀ ਖਿੜਿਆ ਖਿੜਿਆ ਜਿਹਾ ਨਜ਼ਰ ਆਉਂਦਾ। ਤੇ ਉਸੇ ਤਰ੍ਹਾਂ ਮੇਰੇ ਨਾਲ ਹੋਇਆ। ਪਹਿਲਾਂ ਮੈਂ ਉਸ ਪਰਮਾਤਮਾ ਦਾ ਨਾਮ ਇੱਧਰੋਂ ਉੱਧਰੋਂ ਦੀਆਂ ਸਿਫਤਾਂ ਸੁਣੀਆਂ ਸੀ ਤੇ ਉਹਦੇ ਨਾਲ ਹੀ ਮੇਰਾ ਬਹੁਤ ਕੁਛ ਜਿਹੜਾ ਹੈਗਾ ਕਿ ਮੇਰੇ ਜੀਵਨ ਦੇ ਵਿੱਚ ਖੇੜਾ ਆ ਗਿਆ ਸੀ। ਫਿਰ ਜਦੋਂ ਮੈਂ ਉਹਦਾ ਨਾਮ ਜਪਣਾ ਸ਼ੁਰੂ ਕੀਤਾ ਤਾਂ ਮੇਰੇ ਜੀਵਨ ਦੇ ਵਿੱਚ ਪੂਰੀ ਲਾਲੀ ਆ ਗਈ, ਪੂਰਾ ਜਲੌ ਆ ਗਿਆ। ਫਿਰ ਜਦੋਂ ਤੁਸੀਂ ਇਹ ਸਾਰਾ ਕੁਝ ਕਰਦੇ ਹੋ ਤੇ ਉਸ ਮਾਰਗ ਦੇ ਉੱਤੇ, ਰੱਬੀ ਮਾਰਗ ਦੇ ਉੱਤੇ ਚੱਲਦੇ ਹੋ, ਤਾਂ ਗੁਰੂ ਸਾਹਿਬ ਫਰਮਾਨ ਕਰਦੇ ਨੇ, ਪੰਧ ਜੁਲੰਦੜੀ ਮੇਰਾ ਅੰਦਰ ਠੰਡਾ। ਕਹਿੰਦੇ ਜਦੋਂ ਫਿਰ ਉਸ ਮਾਰਗ ਤੇ ਮੈਂ ਚੱਲਣਾ ਸ਼ੁਰੂ ਕੀਤਾ ਤਾਂ ਮੇਰਾ ਅੰਦਰ ਠੰਡਾ ਹੋ ਗਿਆ, ਮਨ ਦੇ ਵਿੱਚ ਸ਼ਾਂਤੀ ਆ ਗਈ, ਜਿਹੜੀ ਸਾਡੇ ਜ਼ਿੰਦਗੀ ਦੇ ਵਿੱਚ ਭਟਕਣ ਸੀ ਉਹ ਮੁੱਕ ਗਈ। ਤੇ ਜਦੋਂ ਅਸੀਂ ਵੀ ਇਸ ਮਾਰਗ ਦੇ ਉੱਤੇ, ਇਸ ਪੰਧ ਦੇ ਉੱਤੇ ਚੱਲਦੇ ਹਾਂ ਤੇ ਸਾਡੇ ਮਨ ਦੇ ਵਿੱਚ ਠਹਿਰਾਓ ਆ ਜਾਂਦਾ। ਇਸੇ ਕਰਕੇ ਜਦੋਂ ਅਸੀਂ ਕਿਸੇ ਧਾਰਮਿਕ ਸਥਾਨ ਤੇ ਜਾ ਕੇ ਬਹਿੰਦੇ ਹਾਂ, ਭਲੇ ਪੁਰਖਾਂ ਦੀ ਸੰਗਤ ਕਰਦੇ ਹਾਂ, ਸਾਧ ਸੰਗਤ ਵਿੱਚ ਜਾ ਕੇ ਬੈਠਦੇ ਹਾਂ, ਤਾਂ ਸਾਡੇ ਮਨ ਥੋੜ੍ਹਾ ਜਿਹਾ ਤੇ ਟਿਕ ਹੀ ਜਾਂਦਾ ਹੈਗਾ। ਤੇ ਜਦੋਂ ਤੁਸੀਂ ਇਸ ਮਾਰਗ ਤੇ ਲਗਾਤਾਰ ਚੱਲਣਾ ਸ਼ੁਰੂ ਕਰਦੇ ਹੋ ਤਾਂ ਇਹ ਕੁਦਰਤੀ ਹੈ ਕਿ ਤੁਹਾਡੇ ਅੰਦਰ ਜਿਹੜੀ ਹੈ ਉਹ ਠੰਡ ਵਰਤੀਂਦੀ ਹੈ, ਭਾਵ ਕਿ ਤੁਸੀਂ ਸ਼ਾਂਤੀ ਦੇ ਵੱਲ ਵਧਦੇ ਹੋ, ਤੁਹਾਡਾ ਮਨ ਜਿਹੜਾ ਹੈ ਭਟਕਣ ਤੋਂ ਹਟ ਕੇ ਸ਼ਾਂਤੀ ਵੱਲ ਨੂੰ ਜਾਂਦਾ ਹੈ। ਪੰਧ ਜੁਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਫਿਰ ਕਹਿੰਦੇ ਜਦੋਂ ਮੈਂ ਗੁਰੂ ਦੇ ਦਰਸ਼ਨ ਕੀਤੇ ਨਾ, ਮੇਰਾ ਜੀਵਨ ਨਿਹਾਲ ਹੋ ਗਿਆ। ਨਿਹਾਲ ਦਾ ਮਤਲਬ ਜਿਵੇਂ ਸਭ ਕੁਝ ਮਿਲ ਗਿਆ ਹੁੰਦਾ ਹੈ, ਜੋ ਕੁਛ ਸਾਡੀਆਂ ਇੱਛਾਵਾਂ ਹੁੰਦੀਆਂ, ਜੋ ਕੁਛ ਸਾਨੂੰ ਚਾਹੀਦਾ ਹੁੰਦਾ ਹੈ, ਨਿਹਾਲ ਹੋ ਜਾਂਦਾ ਹੈ, ਨਿਹਾਲ ਹੈ, ਨਿਹਾਲ ਹੈ, ਨਿਹਾਲ ਹੋ ਜਾਂਦਾ ਹੈ। ਤੋ ਇਸੇ ਕਰਕੇ ਗੁਰੂ ਸਾਹਿਬ ਦੀਆਂ ਇਸ ਤੁਕਾਂ ਦੇ ਵਿੱਚ, ਇਸ ਸ਼ਲੋਕ ਦੇ ਵਿੱਚ ਜਿਹੜੇ ਸ਼ਬਦ ਵੀ ਵਰਤੇ ਗਏ ਹਨ, ਬੜੇ ਪਿਆਰੇ ਸ਼ਬਦ ਵਰਤੇ ਗਏ ਹਨ। ਸੋਇ ਸੁਣੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ। ਪੰਧ ਜੁਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ।